ਇਹ ਅੱਜ ਗੱਲ ਕਰਦੇ ਹਾਂ ਜੀ, ਪਿੰਡ ਕਿਸਨਪੁਰਾ ਪਹੁੰਚੇ ਹਾਂ, ਜਿਲਾ ਮੋਗਾ। ਦੇਖ ਲਓ, ਇਹ ਆਹ ਕਿਸਨਪੁਰਾ ਦਾ ਪੰਚਾਇਤ ਘਰ ਆ। ਦੇਖੋ, ਪੰਚਾਇਤ ਘਰ ਦੀ ਜਿਹੜੀ ਗਰਾਊਂਡ ਆ, ਉਹ ਬਣੀ ਬੜੀ ਵਧੀਆ। ਤੇ ਗਰਾਊਂਡ ਆ, ਨਾਲ ਬੱਚਿਆਂ ਦੇ ਖੇਡਣ ਵਾਲੀ ਪਾਰਕ ਵੀ ਬਣੀ ਹੋਈ, ਬਣਾਈ ਆ ਸਾਰੀ ਵਧੀਆ ਵਧੀਆ ਤਰੀਕੇ ਦੇ ਨਾਲ। ਜਿਹੜੀ ਦਫ਼ਤਰ ਦੀ ਸਜਾਵਟ ਆ, ਉਹ ਬਣਾਈ ਆ, ਤਾਂ ਸਾਰੇ ਆਸੇ-ਪਾਸੇ ਚੰਗੀ ਤਰ੍ਹਾਂ। ਅਗਲੇ ਬੰਨੇ ਉਹ ਸਾਹਮਣੇ ਖੇਡਾਂ ਵਾਲੀ ਗਰਾਊਂਡ ਵੀ ਦੇਖਦੇ। ਬਹੁਤ ਵਧੀਆ ਪੰਚਾਇਤਾਂ ਦੇ ਇੰਤਜ਼ਾਮ ਆ। ਕਿਸ਼ਨਪੁਰਾ ਦੀ ਪੰਚਾਇਤ ਦਾ ਪੰਚਾਇਤ ਘਰ ਬਹੁਤ ਵਧੀਆ ਤਰੀਕੇ ਨਾਲ ਬਣਿਆ। ਦਫ਼ਤਰ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪਿੰਡ ਕਿਸ਼ਨਪੁਰਾ ਕਲਾਂ, ਬਹੁਤ ਵਧੀਆ ਬਣਾਇਆ ਹੋਇਆ ਜੀ। ਆਹ ਹੈਗੇ ਕਿਸ਼ਨਪੁਰਾ ਦੇ ਜਿੰਨੇ ਵੀ ਦਾਨੀ ਸੱਜਣਾ ਦੇ ਨਾਂ ਹੈਗੇ, ਦੇਸ਼ ਦੀ ਸੇਵਾ ਵਿੱਚ ਯੋਗਦਾਨ ਪਾਉਣ ਵਾਲੇ, ਦੇਣ ਵਾਲੇ ਕਿਸ਼ਨਪੁਰਾ ਦੇ ਜਵਾਨ। ਬਹੁਤ ਵਧੀਆ ਦਫ਼ਤਰ ਦੀ ਸਜਾਵਟ, ਵਧੀਆ ਦਫ਼ਤਰ ਦੀ ਬਣਾਵਟ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਬਣਿਆ ਸਾਰਾ। ਤੇ ਆਸੇ-ਪਾਸੇ ਸਾਰੇ ਦਫ਼ਤਰ ਜੋ ਪੰਚਾਇਤ ਘਰ ਦਾ, ਵੇਖੋ ਕਿੱਡਾ ਵਧੀਆ ਏਸੀ ਲੱਗਾ, ਬਹੁਤ ਵਧੀਆ ਤਰੀਕੇ ਨਾਲ ਬਣਾਇਆ। ਤੇ ਇੱਥੇ ਇਹਦੇ ਤੋਂ ਹੋਰਨਾਂ ਲੋਕਾਂ ਨੂੰ ਵੀ ਸੇਧ ਲੈਣੀ ਚਾਹੀਦੀ ਆ, ਤਾਂ ਕਿ ਹਰ ਪਿੰਡ ਦੇ ਵਿੱਚ ਵਧੀਆ ਤਰੀਕੇ ਨਾਲ ਦਫ਼ਤਰ ਬਣਾਏ ਜਾ ਸਕਣ। ਸੋ ਮੈਂ ਇਹ ਕਹਾਂ, ਕਿਸ਼ਨਪੁਰਾ ਦੀ ਪੰਚਾਇਤ ਗੁੱਡ, ਬਹੁਤ ਵਧੀਆ ਤਰੀਕੇ ਦੇ ਨਾਲ।
ਮੈਨੂੰ ਤਾਂ ਆਪ ਫੋਨ ਗਿਆ ਸੀਗਾ।
ਆਪਾਂ ਅੱਜ ਕਿਸ਼ਨਪੁਰਾ ਵਿਖੇ ਆਏ ਤੇ ਇਹਦੇ ਬਾਰੇ ਆਪਾਂ ਕੀ ਕਹਿਣਾ ਚਾਹੋ ਦਫ਼ਤਰ ਦੇਖ ਕੇ?
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਪਿੰਡ ਪਹੁੰਚੇ ਹਾਂ ਜੀ ਕਿਸ਼ਨਪੁਰਾ, ਜ਼ਿਲ੍ਹਾ ਮੋਗਾ ਤੇ ਧਰਮਕੋਟ ਹਲਕੇ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ। ਇਸ ਪਿੰਡ ਦੇ ਵਿੱਚ ਅੱਜ ਅਸੀਂ ਕਿਸੇ ਬਹੁਤ ਖਾਸ ਕੰਮ ਵਾਸਤੇ ਪਹੁੰਚੇ ਹੋਏ ਹਾਂ ਤੇ ਇਹ ਸਾਡੇ ਸੀਨੀਅਰ ਪੱਤਰਕਾਰ ਸਰਦਾਰ Sukhdev Singh ਜੀ ਸਰਜਾ, ਐਂਟੀ ਕਰਪਸ਼ਨ ਦੇ ਇਹ ਮੇਨ ਚੇਅਰਮੈਨ ਨੇ। ਤੇ ਸੋ ਸੰਗਤ ਜੀ, ਅਸੀਂ ਇਸ ਪਿੰਡ ਦੇ ਵਿੱਚ ਜੋ ਵੇਖਿਆ ਵਾ, ਜੋ ਅਸਲ ਸੱਚਾਈ ਵੇਖੀ ਆ, ਬਹੁਤ ਜ਼ਿਆਦਾ ਵਧੀਆ। ਉਹ ਧੰਨਵਾਦ ਹੈ, ਪਾਤਰ ਆ ਬਹੁਤ ਇਸ ਪਿੰਡ ਦੇ, ਜੋ ਫੌਜੀ ਆ, ਰਿਟਾਇਰਮੈਂਟ ਜੋ ਹੋ ਕੇ ਆਏ ਨੇ, ਉਹਨਾਂ ਨੇ ਇਸ ਪਿੰਡ ਦੇ ਵਿੱਚ ਦਫ਼ਤਰ ਇੱਕ ਖੋਲ੍ਹਿਆ ਜੀ। ਉਹ ਪਿੰਡ ਦੀ ਗ੍ਰਾਮ ਪੰਚਾਇਤ ਮੌਜੂਦਾ ਜਿਹੜੀ ਆ, ਉਹ ਸਾਰੀ ਬਹਿ ਕੇ ਇੱਥੇ ਫੈਸਲੇ ਜਿਹੜੇ ਆ ਬਹਿ ਕੇ ਮਤਲਬ ਕਰਦੇ ਨੇ। ਬਹੁਤ ਸ਼ਲਾਘਾਯੋਗ ਕਦਮ ਜਿਹੜਾ ਵਾ ਇਸ ਪਿੰਡ ਨੇ ਕੀਤਾ ਵਾ। ਇਹਦੇ ਵਿੱਚ ਆ ਦੇਖੋ ਜੀ, ਆਹ ਤਸਵੀਰਾਂ ਲੱਗੀਆਂ ਨੇ ਸ਼ਹੀਦ ਫੌਜੀਆਂ ਦੀਆਂ, ਜਾਂ ਜਿਹੜੇ ਦੂਜੇ ਫੌਜੀ ਆ, ਜਿਹੜੇ ਮੌਜੂਦਾ ਫੌਜੀ ਆ, ਜੀਂਦੇ ਆ, ਉਹਨਾਂ ਦੀਆਂ ਤੁਹਾਡੇ ਤਸਵੀਰਾਂ ਲੱਗੀਆਂ। ਤੇ ਅੱਜ ਵੀ ਸੇਵਾ ਜਿਹੜੀ ਇਸ ਕਾਰਜ ਵਾਸਤੇ ਫੌਜੀ ਸਾਹਿਬ ਸਾਰੇ ਜਿਹੜੇ ਕਰ ਰਹੇ ਆ ਨਾ, ਜੋ ਲਿਖਿਆ ਜੀ, ਦੇਸ਼ ਕੀ ਸੇਵਾ ਵਿੱਚ ਯੋਗਦਾਨ ਦੇਣ ਵਾਲੇ ਕਿਸ਼ਨਪੁਰਾ ਜ਼ਿਲ੍ਹਾ ਦੇ ਜਵਾਨ। ਇਹ ਬਹੁਤ ਵਧੀਆ ਕੰਮ ਜਿਹੜਾ ਵਾ ਇਸ ਪਿੰਡ ਨੇ ਕੀਤਾ ਵਾ। ਤੇ ਇੱਥੇ ਹੀ ਬਹਿ ਕੇ ਪਿੰਡ ਦੀ ਪੰਚਾਇਤ ਜਿਹੜੀ ਆ, ਸਮੁੱਚੇ ਫੈਸਲੇ ਜਿਹੜੇ ਹਰ ਪ੍ਰਕਾਰ ਦੇ ਜਿਹੜੇ ਆ, ਉਹ ਇਸੇ ਜਗ੍ਹਾ ਦੇ ਵਿੱਚ ਬਹਿ ਕੇ ਕਰਦੇ ਨੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵਿੰਦਰ ਸਿੰਘ ਜੀ, ਤੁਸੀਂ ਕੋਈ ਵਿਚਾਰ ਦੇਣਾ ਚਾਹੁੰਦੇ ਜੋ?
ਮੈਂ ਵਿਚਾਰ ਕੀ ਦੇਣਾ, ਬਹੁਤ ਵਧੀਆ ਲੱਗਾ ਜੋ ਵੀ ਆ। ਸਭ ਤੋਂ ਵੱਡੀ ਗੱਲ ਆ ਵੀ ਸੱਚ ਜਿਹੜਾ ਉਹ ਸਾਰਿਆਂ ਦੇ ਸਾਹਮਣੇ ਬੋਲਿਆ ਜਾਂਦਾ ਵਾ। ਉਹ ਮੈਂ ਵੇਖਿਆ ਵੀ ਸ਼ਾਇਦ ਕੈਮਰਾ ਲੱਗਾ ਇੱਥੇ, ਮਤਲਬ ਉਹ ਵੀਡੀਓਗ੍ਰਾਫੀ ਵੀ ਕਰਦੇ ਹੋਣਗੇ, ਵਧੀਆ ਗੱਲ ਆ। ਤੇ ਜੇ ਇੱਥੋਂ ਦੇ ਮਤਲਬ ਲੋਕ ਕਰਪਟ ਹੋਣ ਤੇ ਇਹੋ ਜਿਹੀ ਚੀਜ਼ ਜਿਹੜੀ ਆ ਅੱਜ ਤੱਕ ਸਾਨੂੰ ਕਿਤੇ ਵੇਖਣ ਨੂੰ ਬਹੁਤੀ ਮਿਲੀ ਨਹੀਂ। ਤੇ ਬਹੁਤ ਵਧੀਆ ਲੱਗਾ ਇੱਕ ਆਹ ਉਪਰਾਲਾ ਤੇ ਇੱਕ ਉੱਥੇ ਸਾਡੇ ਲਾਗੇ ਵਿੰਜਰ ਵਾਲੇ ਅਸੀਂ ਰਾਤੀ ਵੇਖਿਆ, 50-60 ਜਿਹੜੇ ਅਮਲ ਖਾਂਦੇ ਆ ਬੰਦੇ, ਸਾਡੇ ਰਿਸ਼ਤੇਦਾਰ ਆ, ਮੁੰਡੇ ਦਾਰੇ ਹੋਣੀ ਉੱਥੋਂ ਵਿੰਜਰ ਵਾਲੇ ਤੋਂ, ਜੋਗਿੰਦਰ ਸਿੰਘ ਹੋਣੀ, ਉਹਨਾਂ ਦੇ ਬਾਰੇ ਅਸੀਂ ਕੱਲ੍ਹ ਉੱਥੇ ਜਾ ਕੇ ਤੁਹਾਨੂੰ ਉਹਨਾਂ ਬਾਰੇ ਜੋੜ ਕੇ ਦੱਸਾਂਗੇ। ਤੇ ਆਹ ਬਹੁਤ ਹੀ ਵਧੀਆ ਸਾਨੂੰ ਲੱਗਾ ਵਾ, ਇਸ ਤਰ੍ਹਾਂ ਦਾ ਸਾਨੂੰ ਕਰਨਾ ਚਾਹੀਦਾ। ਅਸੀਂ ਲੋਕੀ ਗ੍ਰਾਂਟਾਂ ਵੇਂਹਦੇ ਰਹਿੰਦੇ ਹਾਂ, ਹੋਰ ਵੀ ਇੰਨੇ ਅਸੀਂ ਕੰਮ ਕਰਦੇ ਹੀ ਹਾਂ, ਮਤਲਬ ਆਪਣੇ ਪਿੰਡ ਨੂੰ ਠੀਕ ਠਾਕ ਜਿਹਾ ਬਣਾਉਣਾ ਚਾਹੀਦਾ। ਨਿੱਕੀ ਨਿੱਕੀ ਗੱਲਾਂ ਤੇ ਅਸੀਂ ਆਪਣੀਆਂ ਜ਼ਮੀਰਾਂ ਵੇਚ ਦਿੰਦੇ ਹਾਂ ਤੇ ਚੰਗੇ ਬੰਦੇ ਉਦੋਂ ਮਤਲਬ ਆਪਾਂ ਚੁਣ ਕੇ ਲਿਆਈਏ ਤੇ ਨਾ ਨਿੱਕੇ ਨਿੱਕੇ ਸਵਾਰਥਾਂ ਪਿੱਛੇ ਆਪਣੇ ਮਤਲਬ ਜ਼ਮੀਰ ਵੇਚੀਏ ਤੇ ਬਹੁਤ ਵਧੀਆ ਹੋ ਸਕਦਾ। ਤੇ ਹੋਰ ਠੀਕ ਠਾਕ ਆ, ਆਪਣਾ ਬਲਵਿੰਦਰ ਸਿੰਘ ਜਾਣਦਾ ਜ਼ਿਆਦਾ।
ਉਹ ਵਧੀਆ ਤਰੀਕੇ ਦੇ ਨਾਲ ਜੀ, ਬਹੁਤ ਵਧੀਆ। ਮੈਂ ਇਹ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਾਰੇ ਐਸ ਪਿੰਡ ਤੋਂ ਆਹ ਵੇਖੋ ਕਿੱਡਾ ਵਧੀਆ, ਮੈਂ ਕਹਾਂ ਮੀਟਿੰਗ ਹਾਲ ਆ, ਆਹ ਸਾਰਾ ਪੰਚਾਇਤ ਦਾ ਮੀਟਿੰਗ ਹਾਲ ਆ ਤੇ ਪੰਚਾਇਤ ਦਾ ਬਹੁਤ ਵਧੀਆ ਇਹ ਇੰਤਜ਼ਾਮ ਆ ਤੇ ਇਸ ਕਰਕੇ ਹੋਰਨਾਂ ਨੂੰ ਵੀ ਇਹ ਤੋਂ ਸੇਧ ਲੈਣੀ ਚਾਹੀਦੀ ਆ।
ਸਰਦਾਰ Sukhdev Singh ਸਰਜਾ ਜੀ।
ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।